ਸਤਿ ਸ਼੍ਰੀ ਅਕਾਲ ਦੋਸਤੋ, ਕੀ ਹਾਲ ਚਾਲ, ਠੀਕ ਠਾਕ ਹੋ? ਮੈਂ ਜਸਪ੍ਰੀਤ ਕੌਰ, ਵੋਕਲ ਆਰਟਿਸਟ ਅੰਮ੍ਰਿਤਸਰ ਪੰਜਾਬ ਤੋਂ ਮਿਸ਼ਨ ਗਾਇਜ਼ ਕੋਆਰਡੀਨੇਟਰ ਗੱਲ ਕਰ ਰਹੀ ਹਾਂ। ਤੁਹਾਨੂੰ ਇੱਕ ਜਾਣ ਕੇ ਖੁਸ਼ੀ ਹੋਏਗੀ ਕਿ ਤੁਹਾਨੂੰ ਸਾਰਿਆਂ ਨੂੰ ਪਤਾ ਹੈ ਕਿ ਅਸੀਂ ਵਨ ਮਹੋਤਸਵ ਹਰ ਸਾਲ ਅਸੀਂ ਸੈਲੀਬ੍ਰੇਟ ਕਰਦੇ ਹਾਂ। ਇਹ ਜਿਹੜੇ 3 ਮਹੀਨੇ ਨੇ ਪੌਦੇ ਲਗਾਉਣ ਦੇ, ਸਾਡੇ ਕੋਲ ਗੋਲਡਨ ਚਾਂਸ ਮਿਲਿਆ ਤੇ ਅਸੀਂ ਚਾਹੁੰਦੇ ਕਿ ਵਾਤਾਵਰਨ ਨੂੰ ਬਚਾਇਆ ਜਾਵੇ, ਵੱਧ ਤੋਂ ਵੱਧ ਪੇੜ ਪੌਦੇ ਲਗਾਏ ਜਾਣ। ਸੋ ਸਾਡੇ ਮਿਸ਼ਨ ਗਾਜ਼ ਵੱਲੋਂ ਇੱਕ ਬਹੁਤ ਹੀ ਪਿਆਰਾ ਇੱਕ ਪ੍ਰੋਗਰਾਮ ਕਰਵਾਇਆ ਜਾ ਰਿਹਾ, ਜਿਹਨੂੰ ਅਸੀਂ ਕਹਿੰਦੇ ਵਨ ਮਹੋਤਸਵ ਐਂਡ ਭਜਨ ਸੰਧਿਆ ਦਾ ਪ੍ਰੋਗਰਾਮ ਕਰਵਾਇਆ ਜਾ ਰਿਹਾ। ਸੋ ਮੈਂ ਤੁਹਾਨੂੰ ਜਿਹੜੀਆਂ ਡੇਟ ਨੇ ਉਹ ਮੈਂਸ਼ਨ ਕਰ ਦਾਂਗੀ, ਤੁਹਾਡੇ ਕੋਲ ਸਕਰੀਨ ਤੇ ਵੀ ਆ ਜਾਣਗੀਆਂ। ਸੋ ਹੈਗਾ ਜੀ ਜਿਹੜੀ ਡੇਟ ਹੈ 3 ਤਰੀਕ ਤੇ 4 ਤਰੀਕ, 3 ਤੇ 4 ਅਗਸਤ ਨੂੰ ਜਿਹੜਾ ਪ੍ਰੋਗਰਾਮ ਹੋਣ ਜਾਣਾ। ਇਹਦੀ ਜਿਹੜੀ ਟਾਈਮਿੰਗ ਹੈ ਸਵੇਰੇ 9 ਵਜੇ ਤੋਂ ਲੈ ਕੇ ਸ਼ਾਮੀ 5 ਵਜੇ ਤੱਕ ਹੈ। ਤੁਸੀਂ ਸੰਡੇ ਨੂੰ ਵੀ ਆ ਸਕਦੇ ਹੋ, ਆਪਣੀ ਫੈਮਿਲੀ ਦੇ ਨਾਲ ਆ ਸਕਦੇ ਹੋ, ਆਪਣੇ ਫਰੈਂਡ ਸਰਕਲ ਸਭ ਨੂੰ ਤੁਸੀਂ ਲੈ ਕੇ ਆ ਸਕਦੇ ਹੋ। ਇਹਦੀ ਜਿਹੜੀ ਟਾਈਮਿੰਗ ਹੈ ਜਿਹੜੀ 4 ਅਗਸਤ ਸੰਡੇ ਦੀ ਹੈ, ਸ਼ਾਮੀ 4 ਵਜੇ ਤੋਂ ਲੈ ਕੇ 6 ਵਜੇ ਤੱਕ। ਸਾਡੇ ਕੋਲ ਬਹੁਤ ਸਾਰੀਆਂ ਐਨਜੀਓ ਜਿਹੜੀਆਂ ਪਹੁੰਚ ਰਹੀਆਂ ਨੇ। ਮੈਂ ਉਹਨਾਂ ਦੇ ਕੁਝ ਐਨਜੀਓ ਦੇ ਨਾਮ ਦੱਸਣਾ ਚਾਹਾਂਗੀ। ਧੰਨ ਧੰਨ ਬਾਬਾ ਦੀਪ ਸਿੰਘ ਜੀ, ਮਾਂ ਚਿੰਤਪੁਰਨੀ ਸੇਵਕ ਸਭਾ ਹਰਿਆਵਲ ਪੰਜਾਬ ਅਤੇ ਹੋਰ ਵੀ ਬਹੁਤ ਸਾਰੀਆਂ ਸੰਸਥਾਵਾਂ ਸਾਡੇ ਕੋਲ ਪਹੁੰਚ ਰਹੀਆਂ ਨੇ। ਸਾਡੇ ਕੋਲ ਵੂਮਨ ਸੈਂਟਰ ਦੀਆਂ ਵੀ ਲੜਕੀਆਂ ਪਹੁੰਚ ਰਹੀਆਂ ਨੇ। ਤੁਹਾਨੂੰ ਸਾਰਿਆਂ ਨੂੰ ਜਾਣ ਕੇ ਖੁਸ਼ੀ ਹੋਏਗੀ ਕਿ ਤੁਸੀਂ ਇੱਥੇ ਜਦੋਂ ਆਓਗੇ, ਬਹੁਤ ਸਾਰੇ ਪਲਾਂਟਸ ਲਗਾਓਗੇ, ਆਪਣੇ ਹੱਥੀਂ ਪੌਦੇ ਲਗਾਓ, ਚੰਗਾ ਕਰਮ ਕਰੋ, ਖੁਸ਼ੀਆਂ ਵੰਡੋ ਔਰ ਬਹੁਤ ਸਾਰਾ ਅਸੀਂ ਇੰਜੋਏ ਕਰਾਂਗੇ। ਸੋ ਮੈਨੂੰ ਉਮੀਦ ਹੈ ਕਿ ਤੁਸੀਂ ਮੇਰੀ ਵੀਡੀਓ ਸੁਣ ਕੇ ਜ਼ਰੂਰ ਇੱਥੇ ਪਹੁੰਚੋਗੇ। ਐਡਰੈਸ ਤੁਹਾਨੂੰ ਮੈਂ ਦੱਸ ਦਿੰਦੀ ਹਾਂ। ਐਡਰੈਸ ਹੈ ਜੀ ਛੇਹਰਟਾ ਰੋਡ ਤੇ ਖੰਡ ਵਾਲਾ ਪਹਿਲਾਂ ਜਿਹੜਾ ਚੌਂਕ ਆਉਂਦਾ ਹੈ, HVCOL, ਤੁਸੀਂ ਉੱਥੇ ਪਹੁੰਚਣਾ ਹੈ। ਜੇ ਤੁਹਾਨੂੰ ਫਿਰ ਵੀ ਕੋਈ ਪ੍ਰੋਬਲਮ ਹੈ ਤਾਂ ਸਾਡਾ ਐਡਰੈਸ ਤੁਹਾਡੇ ਸਕਰੀਨ ਤੇ ਪਹੁੰਚ ਜਾਏਗਾ। ਤੁਸੀਂ ਸਾਰੇ ਜਣੇ ਪਹੁੰਚੋ ਤੇ ਵੱਧ ਤੋਂ ਵੱਧ ਪੌਦੇ ਲਗਾਓ। Thank you so much.